ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਬੈਠੇ ਅਮਨ ਨਾਂ ਦੇ ਮੁੰਡੇ ਨੇ ਪੰਜਾਬ 'ਚ ਛੁੱਟੀ ਆਏ ਸਟੋਰ ਮਾਲਕ ਤੇ ਹਮਲਾ ਕਰਵਾ ਦਿੱਤਾ। ਇਹ ਹਮਲਾ ਇਸ ਕਰਕੇ ਕਰਵਾਇਆ ਗਿਆ ਕਿਉਂਕਿ ਅਮਨ ਜਿਸ ਸਟੋਰ ਤੇ ਕੰਮ ਕਰਦਾ ਸੀ, ਉਸ ਸਟੋਰ ਤੇ ਚੋਰੀ ਕਰਦਾ ਫੜਿਆ ਗਿਆ, ਜਿਸ ਕਰਕੇ ਉਸਨੇ ਆਪਣਾ ਬੇਇੱਜ਼ਤੀ ਦਾ ਬਦਲਾ ਲੈਣ ਦੇ ਲਈ ਜੋ ਸਟੋਰ ਦਾ ਮਾਲਕ ਹੈ ਉਹ ਪੰਜਾਬ ਆਇਆ ਸੀ ਔਰ ਆਪਣੇ ਸਾਥੀਆਂ ਨੂੰ ਪੈਸੇ ਦੇ ਕੇ, ਲਾਲਚ ਦੇ ਕੇ ਆਪਣੇ ਸਾਥੀਆਂ ਤੋਂ ਉਸ ਦੀ ਕੁੱਟਮਾਰ ਕਰਵਾਈ। ਇਹ ਸਾਰਾ ਮਾਮਲਾ ਸਮਝਾਉਂਦੇ ਚੱਲਦੇ ਹਾਂ। ਫਰੀਦਕੋਟ ਆਪਣੇ ਨਾਨਕੇ ਗਏ ਐਨ ਆਰ ਆਈ ਮੁੰਡੇ ਤੇ ਜਦੋਂ ਹਮਲਾ ਹੁੰਦਾ ਹੈ, ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦਾ ਇਲਾਜ ਚੱਲਦਾ ਹੈ। ਪਰਿਵਾਰਕ ਮੈਂਬਰਾਂ ਵੱਲੋਂ ਕੋਈ ਬਿਆਨ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਹਮਲਾ ਕਿਸ ਨੇ ਕਰਵਾਇਆ। ਜਿਸ ਤੋਂ ਬਾਅਦ ਪੁਲਿਸ ਨੇ ਆਲੇ ਦੁਆਲੇ ਦੀਆਂ ਸੀਸੀਟੀਵੀ ਤਸਵੀਰਾਂ ਖੰਗਾਲੀਆਂ। ਇਹ ਉਹ ਮੁੰਡੇ ਨੇ ਜਿਨ੍ਹਾਂ ਨੇ ਐਨ ਆਰ ਆਈ ਮੁੰਡੇ ਤੇ ਹਮਲਾ ਕੀਤਾ ਆ। ਜਦੋਂ ਇਹ ਹਮਲਾਵਰ ਫੜੇ ਗਏ, ਉਹਨਾਂ ਹਮਲਾਵਰਾਂ ਤੋਂ ਖੁਲਾਸਾ ਹੋਇਆ ਕਿ ਇਸ ਇਹਨਾਂ ਹਮਲਾਵਰਾਂ ਨੂੰ ਇਹਨਾਂ ਦੇ ਦੋਸਤ, ਜੋ ਕਿ ਅਮਨ ਅਮਰੀਕਾ 'ਚ ਬੈਠਾ ਹੈ, ਉਸਨੇ ਸੁਪਾਰੀ ਇੱਕ ਤਰ੍ਹਾਂ ਦੀ ਦਿੱਤੀ ਕਿ ਇਸ ਮੁੰਡੇ ਨੂੰ ਕੁੱਟੋ, ਮਾਰੋ, ਲੱਤਾਂ ਬਾਹਾਂ ਤੋੜੋ, ਕਿਉਂਕਿ ਇਹਨਾਂ ਨੇ ਮੈਨੂੰ ਕੰਮ ਤੋਂ ਕਢਾਇਆ ਆ। ਔਰ ਇਹ ਖੁਲਾਸਾ ਪੁਲਿਸ ਨੇ ਕੀਤਾ ਆ। ਇਸ ਬਾਰੇ ਤਸਵੀਰ ਵੀ ਤੁਹਾਨੂੰ ਉਹਨਾਂ ਹਮਲਾਵਰਾਂ ਦੀ ਦਿਖਾ ਰਹੇ ਹਾਂ। ਜੋ ਮੁੰਡਾ ਜ਼ਖਮੀ ਹੈ, ਉਸ ਦੀ ਮਾਤਾ ਜੀ ਦਾ ਜਿਹੜਾ ਗੈਸ ਸਟੇਸ਼ਨ ਹੈ ਅਮਰੀਕਾ ਦੇ ਵਿੱਚ, ਉਹ ਗੈਸ ਸਟੇਸ਼ਨ ਦੇਖਦਾ ਆ। ਅਮਰੀਕਾ ਤੋਂ ਛੁੱਟੀ ਆਇਆ ਹੋਇਆ ਸੀ ਪੰਜਾਬ। ਉਸ ਨੂੰ ਕੀ ਪਤਾ ਸੀ ਕਿ ਪੰਜਾਬ ਦੇ ਵਿੱਚ ਆਲੇ ਦੁਆਲੇ ਉਸ ਦੀ ਇਸ ਤਰੀਕੇ ਨਾਲ ਰੇਕੀ ਚੱਲ ਰਹੀ ਹੈ, ਕਿਉਂਕਿ ਇੱਕ ਦਿਨ ਪਹਿਲਾਂ ਉਸ ਦੀ ਰੇਕੀ ਵੀ ਕੀਤੀ ਜਾਂਦੀ ਹੈ ਔਰ ਉਸ ਨੂੰ ਘੇਰ ਕੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਆ। ਜਿਸ ਤੋਂ ਬਾਅਦ ਪੁਲਿਸ ਨੇ ਇਸ ਸਾਰੇ ਮਾਮਲੇ ਦੀ ਗੁੱਥੀ ਸੁਲਝਾਉਂਦਿਆਂ ਹਮਲਾਵਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਔਰ ਹਮਲਾਵਰਾਂ ਦਾ ਇਹ ਕਹਿਣਾ ਹੈ ਕਿ ਸਾਡੇ ਮਿੱਤਰ ਦਾ ਅਮਰੀਕਾ ਤੋਂ ਫੋਨ ਆਇਆ ਕਿ ਇਸ ਮੁੰਡੇ ਨੂੰ ਕੁੱਟਣਾ ਆ, ਕਿਉਂਕਿ ਪੈਸੇ ਇਸ ਦੇ ਇਸ ਦੇ ਮਿੱਤਰ ਨੇ, ਅਮਨ ਜੋ ਅਮਰੀਕਾ 'ਚ ਹੈ, ਉਸਨੇ ਪੈਸੇ ਵੀ ਭੇਜੇ ਸੀ ਇਸ ਵਾਰਦਾਤ ਨੂੰ ਕਰਵਾਉਣ ਦੇ ਲਈ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਬਦਲਾਖੋਰੀ ਰੱਖੀ ਉਸਨੇ ਆਪਣੇ ਮਨ 'ਚ ਔਰ ਉਸ ਦਾ ਟਰੈਪ ਲਗਵਾ ਕੇ ਉਸ ਨਾਲ ਕੁੱਟਮਾਰ ਕੀਤੀ, ਮਾਰਨ ਦੀ ਇੱਕ ਤਰ੍ਹਾਂ ਦੀ ਮਨਸ਼ਾ ਸੀ। ਬਹੁਤ ਗੰਭੀਰ ਜ਼ਖਮੀ ਕਰਕੇ ਇਹ ਮੁੰਡੇ ਉੱਥੋਂ ਭੱਜੇ ਨੇ। ਗੁਰਦਾਸਪੁਰ ਕੋਈ ਬਟਾਲਾ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕੁੱਟਮਾਰ ਇਹਨਾਂ ਨੇ ਫਰੀਦਕੋਟ ਇਲਾਕੇ 'ਚ ਕੀਤੀ ਹੈ। ਉਸ ਤੋਂ ਬਾਅਦ ਉਹ ਉੱਥੋਂ ਭੱਜ ਜਾਂਦੇ ਨੇ, ਪਰ ਪੁਲਿਸ ਨੇ ਸੀਸੀਟੀਵੀ ਤਸਵੀਰਾਂ ਖੰਗਾਲ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਇਸ ਖਬਰ ਨੂੰ ਲੈ ਕੇ। ਕੁੱਟਮਾਰ ਮਾਮਲੇ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਅਮਰੀਕਾ ਬੈਠੇ ਅਮਨ ਮੁੰਡੇ ਨੇ ਆਪਣੇ ਸਟੋਰ ਮਾਲਕ ਤੇ ਹਮਲਾ ਕਰਵਾਇਆ। ਸਟੋਰ ਮਾਲਕ ਪੰਜਾਬ ਆਇਆ ਹੋਇਆ ਸੀ, ਛੁੱਟੀ ਕੱਟਣ ਆਇਆ ਹੋਇਆ ਸੀ। ਆਸਾਨ ਭਾਸ਼ਾ 'ਚ ਤੁਹਾਨੂੰ ਇਹ ਖਬਰ ਸਮਝਾ ਦਈਏ, ਸਟੋਰ ਮਾਲਕ ਪੰਜਾਬ ਛੁੱਟੀ ਕੱਟਣ ਆਇਆ ਸੀ, ਪਰ ਉਸ ਸਟੋਰ ਮਾਲਕ ਦੇ ਵੱਲੋਂ ਇੱਕ ਮੁੰਡੇ ਨੂੰ ਨੌਕਰੀ ਤੋਂ ਕੱਢਿਆ ਸੀ ਜੋ ਵੀ ਪੰਜਾਬੀ ਸੀਗਾ, ਔਰ ਉਸਨੇ ਬਦਲਾ ਲੈਣ ਦੇ ਲਈ ਪੰਜਾਬ ਆਏ ਮਾਲਕ ਨੂੰ ਕਟਵਾਉਣਾ ਚਾਹਿਆ ਔਰ ਉਸ ਦੀ ਕੁੱਟਮਾਰ ਕਰਵਾਈ ਵੀ। ਜਿਸ ਤੋਂ ਬਾਅਦ ਹਮਲਾਵਰਾਂ ਦੀ ਪਹਿਚਾਣ ਤੋਂ ਬਾਅਦ ਪੰਜਾਬ ਪੁਲਿਸ ਨੇ ਖੁਲਾਸਾ ਕੀਤਾ ਹੈ। ਪੰਜਾਬ ਪੁਲਿਸ ਨੇ ਇਹਨਾਂ ਹਮਲਾਵਰਾਂ ਬਾਰੇ ਹੋਰ ਕੀ ਕੁਝ ਖੁਲਾਸਾ ਕੀਤਾ ਆ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਜੀ ਲੜਕਾ ਅ, ਆਪਣਾ ਉਸ ਦਿਨ ਪਹਿਲਾਂ ਬਾਹਰੋਂ ਆਇਆ ਸੀਗਾ। ਇਹਨਾਂ ਦੀ ਰਿਹਾਇਸ਼ ਜਿਹੜੀ ਹੈਗੀ ਆ ਆਪਣਾ ਅਦਰ ਸਟੇਟ 'ਚ ਹੈਗੀ ਆ।
ਇਹਦੇ ਜਿਹੜੇ ਨਾਨਕੇ ਸੀ ਜਿੱਥੇ ਫਰੀਦਕੋਟ ਤੇ ਘੁੰਮਣ ਲਈ ਆਇਆ ਸੀਗਾ। ਪਹਿਲਾਂ ਕਈ ਧਾਰਮਿਕ ਸਥਾਨਾਂ ਦੀ ਇਹਨੇ ਯਾਤਰਾ ਕੀਤੀ, ਉੱਥੋਂ ਘੁੰਮਿਆ ਤੇ ਵਾਪਸ ਆ ਰਹੇ ਸੀਗੇ। ਤਾਂ ਇਹ ਪੰਜ ਤਰੀਕ ਜਿਹੜੀ ਆ ਰਾਤ ਨੂੰ ਜਦ ਇਹ ਵਾਪਸ ਮੁੜੇ ਤਾਂ ਇਹ ਚਾਰ ਸੁਬਾਹ ਚਾਰ ਕੁ ਵਜੇ ਆਪਦੇ ਘਰ ਪਹੁੰਚੇ ਆ। ਇੱਥੇ ਅਣਪਛਾਤੇ ਬੰਦਿਆਂ ਨੇ ਜਿਹੜਾ ਇਹਨਾਂ ਤੇ ਦਾਤਾਂ ਨਾਲ ਹਮਲਾ ਕਰਤਾ ਜੀ, ਜਿਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਜੀ, ਕੇਸ ਰਜਿਸਟਰ ਕੀਤਾ ਗਿਆ।
ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਬੈਠੇ ਅਮਨ ਨਾਂ ਦੇ ਮੁੰਡੇ ਨੇ ਪੰਜਾਬ 'ਚ ਛੁੱਟੀ ਆਏ ਸਟੋਰ ਮਾਲਕ ਤੇ ਹਮਲਾ ਕਰਵਾ ਦਿੱਤਾ। ਇਹ ਹਮਲਾ ਇਸ ਕਰਕੇ ਕਰਵਾਇਆ ਗਿਆ ਕਿਉਂਕਿ ਅਮਨ ਜਿਸ ਸਟੋਰ ਤੇ ਕੰਮ ਕਰਦਾ ਸੀ, ਉਸ ਸਟੋਰ ਤੇ ਚੋਰੀ ਕਰਦਾ ਫੜਿਆ ਗਿਆ, ਜਿਸ ਕਰਕੇ ਉਸਨੇ ਆਪਣਾ ਬੇਇੱਜ਼ਤੀ ਦਾ ਬਦਲਾ ਲੈਣ ਦੇ ਲਈ ਜੋ ਸਟੋਰ ਦਾ ਮਾਲਕ ਹੈ ਉਹ ਪੰਜਾਬ ਆਇਆ ਸੀ ਔਰ ਆਪਣੇ ਸਾਥੀਆਂ ਨੂੰ ਪੈਸੇ ਦੇ ਕੇ, ਲਾਲਚ ਦੇ ਕੇ ਆਪਣੇ ਸਾਥੀਆਂ ਤੋਂ ਉਸ ਦੀ ਕੁੱਟਮਾਰ ਕਰਵਾਈ। ਇਹ ਸਾਰਾ ਮਾਮਲਾ ਸਮਝਾਉਂਦੇ ਚੱਲਦੇ ਹਾਂ। ਫਰੀਦਕੋਟ ਆਪਣੇ ਨਾਨਕੇ ਗਏ ਐਨ ਆਰ ਆਈ ਮੁੰਡੇ ਤੇ ਜਦੋਂ ਹਮਲਾ ਹੁੰਦਾ ਹੈ, ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦਾ ਇਲਾਜ ਚੱਲਦਾ ਹੈ। ਪਰਿਵਾਰਕ ਮੈਂਬਰਾਂ ਵੱਲੋਂ ਕੋਈ ਬਿਆਨ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਹਮਲਾ ਕਿਸ ਨੇ ਕਰਵਾਇਆ। ਜਿਸ ਤੋਂ ਬਾਅਦ ਪੁਲਿਸ ਨੇ ਆਲੇ ਦੁਆਲੇ ਦੀਆਂ ਸੀਸੀਟੀਵੀ ਤਸਵੀਰਾਂ ਖੰਗਾਲੀਆਂ। ਇਹ ਉਹ ਮੁੰਡੇ ਨੇ ਜਿਨ੍ਹਾਂ ਨੇ ਐਨ ਆਰ ਆਈ ਮੁੰਡੇ ਤੇ ਹਮਲਾ ਕੀਤਾ ਆ। ਜਦੋਂ ਇਹ ਹਮਲਾਵਰ ਫੜੇ ਗਏ, ਉਹਨਾਂ ਹਮਲਾਵਰਾਂ ਤੋਂ ਖੁਲਾਸਾ ਹੋਇਆ ਕਿ ਇਸ ਇਹਨਾਂ ਹਮਲਾਵਰਾਂ ਨੂੰ ਇਹਨਾਂ ਦੇ ਦੋਸਤ, ਜੋ ਕਿ ਅਮਨ ਅਮਰੀਕਾ 'ਚ ਬੈਠਾ ਹੈ, ਉਸਨੇ ਸੁਪਾਰੀ ਇੱਕ ਤਰ੍ਹਾਂ ਦੀ ਦਿੱਤੀ ਕਿ ਇਸ ਮੁੰਡੇ ਨੂੰ ਕੁੱਟੋ, ਮਾਰੋ, ਲੱਤਾਂ ਬਾਹਾਂ ਤੋੜੋ, ਕਿਉਂਕਿ ਇਹਨਾਂ ਨੇ ਮੈਨੂੰ ਕੰਮ ਤੋਂ ਕਢਾਇਆ ਆ। ਔਰ ਇਹ ਖੁਲਾਸਾ ਪੁਲਿਸ ਨੇ ਕੀਤਾ ਆ। ਇਸ ਬਾਰੇ ਤਸਵੀਰ ਵੀ ਤੁਹਾਨੂੰ ਉਹਨਾਂ ਹਮਲਾਵਰਾਂ ਦੀ ਦਿਖਾ ਰਹੇ ਹਾਂ। ਜੋ ਮੁੰਡਾ ਜ਼ਖਮੀ ਹੈ, ਉਸ ਦੀ ਮਾਤਾ ਜੀ ਦਾ ਜਿਹੜਾ ਗੈਸ ਸਟੇਸ਼ਨ ਹੈ ਅਮਰੀਕਾ ਦੇ ਵਿੱਚ, ਉਹ ਗੈਸ ਸਟੇਸ਼ਨ ਦੇਖਦਾ ਆ। ਅਮਰੀਕਾ ਤੋਂ ਛੁੱਟੀ ਆਇਆ ਹੋਇਆ ਸੀ ਪੰਜਾਬ। ਉਸ ਨੂੰ ਕੀ ਪਤਾ ਸੀ ਕਿ ਪੰਜਾਬ ਦੇ ਵਿੱਚ ਆਲੇ ਦੁਆਲੇ ਉਸ ਦੀ ਇਸ ਤਰੀਕੇ ਨਾਲ ਰੇਕੀ ਚੱਲ ਰਹੀ ਹੈ, ਕਿਉਂਕਿ ਇੱਕ ਦਿਨ ਪਹਿਲਾਂ ਉਸ ਦੀ ਰੇਕੀ ਵੀ ਕੀਤੀ ਜਾਂਦੀ ਹੈ ਔਰ ਉਸ ਨੂੰ ਘੇਰ ਕੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਆ। ਜਿਸ ਤੋਂ ਬਾਅਦ ਪੁਲਿਸ ਨੇ ਇਸ ਸਾਰੇ ਮਾਮਲੇ ਦੀ ਗੁੱਥੀ ਸੁਲਝਾਉਂਦਿਆਂ ਹਮਲਾਵਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਔਰ ਹਮਲਾਵਰਾਂ ਦਾ ਇਹ ਕਹਿਣਾ ਹੈ ਕਿ ਸਾਡੇ ਮਿੱਤਰ ਦਾ ਅਮਰੀਕਾ ਤੋਂ ਫੋਨ ਆਇਆ ਕਿ ਇਸ ਮੁੰਡੇ ਨੂੰ ਕੁੱਟਣਾ ਆ, ਕਿਉਂਕਿ ਪੈਸੇ ਇਸ ਦੇ ਇਸ ਦੇ ਮਿੱਤਰ ਨੇ, ਅਮਨ ਜੋ ਅਮਰੀਕਾ 'ਚ ਹੈ, ਉਸਨੇ ਪੈਸੇ ਵੀ ਭੇਜੇ ਸੀ ਇਸ ਵਾਰਦਾਤ ਨੂੰ ਕਰਵਾਉਣ ਦੇ ਲਈ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਬਦਲਾਖੋਰੀ ਰੱਖੀ ਉਸਨੇ ਆਪਣੇ ਮਨ 'ਚ ਔਰ ਉਸ ਦਾ ਟਰੈਪ ਲਗਵਾ ਕੇ ਉਸ ਨਾਲ ਕੁੱਟਮਾਰ ਕੀਤੀ, ਮਾਰਨ ਦੀ ਇੱਕ ਤਰ੍ਹਾਂ ਦੀ ਮਨਸ਼ਾ ਸੀ। ਬਹੁਤ ਗੰਭੀਰ ਜ਼ਖਮੀ ਕਰਕੇ ਇਹ ਮੁੰਡੇ ਉੱਥੋਂ ਭੱਜੇ ਨੇ। ਗੁਰਦਾਸਪੁਰ ਕੋਈ ਬਟਾਲਾ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕੁੱਟਮਾਰ ਇਹਨਾਂ ਨੇ ਫਰੀਦਕੋਟ ਇਲਾਕੇ 'ਚ ਕੀਤੀ ਹੈ। ਉਸ ਤੋਂ ਬਾਅਦ ਉਹ ਉੱਥੋਂ ਭੱਜ ਜਾਂਦੇ ਨੇ, ਪਰ ਪੁਲਿਸ ਨੇ ਸੀਸੀਟੀਵੀ ਤਸਵੀਰਾਂ ਖੰਗਾਲ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਇਸ ਖਬਰ ਨੂੰ ਲੈ ਕੇ। ਕੁੱਟਮਾਰ ਮਾਮਲੇ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਅਮਰੀਕਾ ਬੈਠੇ ਅਮਨ ਮੁੰਡੇ ਨੇ ਆਪਣੇ ਸਟੋਰ ਮਾਲਕ ਤੇ ਹਮਲਾ ਕਰਵਾਇਆ। ਸਟੋਰ ਮਾਲਕ ਪੰਜਾਬ ਆਇਆ ਹੋਇਆ ਸੀ, ਛੁੱਟੀ ਕੱਟਣ ਆਇਆ ਹੋਇਆ ਸੀ। ਆਸਾਨ ਭਾਸ਼ਾ 'ਚ ਤੁਹਾਨੂੰ ਇਹ ਖਬਰ ਸਮਝਾ ਦਈਏ, ਸਟੋਰ ਮਾਲਕ ਪੰਜਾਬ ਛੁੱਟੀ ਕੱਟਣ ਆਇਆ ਸੀ, ਪਰ ਉਸ ਸਟੋਰ ਮਾਲਕ ਦੇ ਵੱਲੋਂ ਇੱਕ ਮੁੰਡੇ ਨੂੰ ਨੌਕਰੀ ਤੋਂ ਕੱਢਿਆ ਸੀ ਜੋ ਵੀ ਪੰਜਾਬੀ ਸੀਗਾ, ਔਰ ਉਸਨੇ ਬਦਲਾ ਲੈਣ ਦੇ ਲਈ ਪੰਜਾਬ ਆਏ ਮਾਲਕ ਨੂੰ ਕਟਵਾਉਣਾ ਚਾਹਿਆ ਔਰ ਉਸ ਦੀ ਕੁੱਟਮਾਰ ਕਰਵਾਈ ਵੀ, ਜਿਸ ਤੋਂ ਬਾਅਦ ਹਮਲਾਵਰਾਂ ਦੀ ਪਹਿਚਾਣ ਤੋਂ ਬਾਅਦ ਪੰਜਾਬ ਪੁਲਿਸ ਨੇ ਖੁਲਾਸਾ ਕੀਤਾ ਹੈ। ਪੰਜਾਬ ਪੁਲਿਸ ਨੇ ਇਹਨਾਂ ਹਮਲਾਵਰਾਂ ਬਾਰੇ ਹੋਰ ਕੀ ਕੁਝ ਖੁਲਾਸਾ ਕੀਤਾ ਆ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਜੀ ਲੜਕਾ ਅ, ਆਪਣਾ ਉਸ ਦਿਨ ਪਹਿਲਾਂ ਬਾਹਰੋਂ ਆਇਆ ਸੀਗਾ। ਇਹਨਾਂ ਦੀ ਰਿਹਾਇਸ਼ ਜਿਹੜੀ ਹੈਗੀ ਆ ਆਪਣਾ ਅਦਰ ਸਟੇਟ 'ਚ ਹੈਗੀ ਆ। ਤਾਂ ਇਹਦੇ ਜਿਹੜੇ ਨਾਨਕੇ ਸੀ ਜਿੱਥੇ ਫਰੀਦਕੋਟ ਤੇ ਘੁੰਮਣ ਲਈ ਆਇਆ ਸੀਗਾ। ਪਹਿਲਾਂ ਕਈ ਧਾਰਮਿਕ ਸਥਾਨਾਂ ਦੀ ਇਹਨੇ ਯਾਤਰਾ ਕੀਤੀ, ਉੱਥੋਂ ਘੁੰਮਦਾ ਆਇਆ ਤੇ ਇਹਨੇ ਵਾਪਸ ਆ ਰਹੇ ਸੀਗੇ। ਤਾਂ ਇਹ ਪੰਜ ਤਰੀਕ ਜਿਹੜੀ ਆ ਰਾਤ ਨੂੰ ਜਦ ਇਹ ਵਾਪਸ ਮੁੜੇ ਤਾਂ ਇਹ ਚਾਰ ਸਵਾ ਚਾਰ ਕੁ ਵਜੇ ਆਪਦੇ ਘਰ ਪਹੁੰਚੇ ਆ। ਇੱਥੇ ਅਣਪਛਾਤੇ ਬੰਦਿਆਂ ਨੇ ਜਿਹੜਾ ਇਹਨਾਂ ਤੇ ਦਾਤਾਂ ਨਾਲ ਹਮਲਾ ਕਰਤਾ ਜੀ, ਜਿਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਜੀ, ਕੇਸ ਰਜਿਸਟਰ ਕੀਤਾ ਗਿਆ। ਤਾਂ।